ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਰ ਸੇਵਾ ਜਿਹੜੀ ਹੈ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਅਪਾਰ ਕਿਰਪਾ ਦੇ ਨਾਲ 1 ਜੂਨ ਜੋ ਕਿ 2023 ਨੂੰ ਮਹਾਂਪੁਰਖਾਂ ਨੇ ਸਾਰਿਆਂ ਨੇ ਰਲ ਕੇ ਜੋ ਨੀ ਰੱਖੀ ਸੀ ਦਰਸ਼ਨੀ ਰੋੜੀ ਦੀ ਤੇ ਉਸ ਤੋਂ ਬਾਅਦ ਫਿਰੇ ਬਦਲੀ ਹੋ ਕੇ ਤੇ ਸਾਰਾ ਜਿਹੜਾ ਦਰਬਾਰ ਹਾਲ ਵੀ ਬਣਾਉਣ ਦਾ ਪ੍ਰੋਗਰਾਮ ਬਣ ਗਿਆ ਜੋ ਸਤਿਗੁਰਾਂ ਨੇ ਬੜੀ ਅਪਾਰ ਬਖਸ਼ਿਸ਼ ਕਰਕੇ ਤੇ 1 ਜੂਨ ਤੋਂ ਆਰੰਭ ਕੀਤਾ ਹੋਇਆ ਕਾਰਜ ਜਿਹੜਾ ਸੀ ਉਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਦਇਆ ਦੇ ਨਾਲ ਜੋ ਸਤਿਗੁਰਾਂ ਨੇ ਮਿਹਰ ਕੀਤੀ 75 ਸੈਂਕੜੇ ਜਗ੍ਹਾ ਜਿਹੜੀ ਸੀ ਉਹਦਾ ਲੈਂਟਰ 3 ਸਤੰਬਰ ਨੂੰ ਪਾਇਆ ਤੇ ਸਤੰਬਰ 2023 ਨੂੰ ਉਸ ਤੋਂ ਬਾਅਦ ਫਿਰ ਜਿਹੜੀ ਕਾਰ ਸੇਵਾ ਇਹ ਜਾਰੀ ਰਹੀ ਪਲਸਤਰ ਦਾ ਕੰਮ ਸਾਰਾ ਤੇ ਪਲਸਤਰ ਤੋਂ ਬਾਅਦ ਹੁਣ ਜੋ ਉੱਤੇ ਦਰਸ਼ਨੀ ਡੌੜੀ ਦਾ ਕਾਰਜ ਸੀ ਉਹ ਚੱਲ ਰਿਹਾ ਦਰਸ਼ਨੀ ਦਿਉੜੀ ਦੇ ਉੱਤੇ ਜਿਹੜੀ ਪਾਲਕੀ ਸਾਹ ਬਣਾਉਣ ਦਾ ਕਾਰਜ ਸੀ ਜੋ ਮਮਤੀ ਬਣਾਉਣ ਦਾ ਪੌੜੀਆਂ ਛੱਤਾਂ ਦਾ ਉਹ ਸਾਰਾ ਕਾਰਜ ਜਿਹੜਾ ਉਹ ਚੱਲ ਰਿਹਾ ਤੇ ਹੁਣ ਇਸ ਤੋਂ ਬਾਅਦ ਜਿਹੜੀ ਹੈ ਸੇਵਾ ਇਹ ਸਾਰੇ ਦੇ ਉੱਤੇ ਹਾਲ ਦੇ ਜੋ ਕਿ ਟਾਇਲ ਲਾਉਣ ਦਾ ਕਾਰਜ ਹੈ ਇਹ ਕਰਨਾ ਟਾਇਲ ਉੱਪਰ ਛੱਤ ਦੇ ਲੱਗਣ ਵਾਲੀ ਅਜੇ ਤੇ ਇਸ ਲਈ ਇਹਦੇ ਉੱਤੇ ਲੋਕ ਪਾ ਕੇ ਤੇ ਫਿਰ ਜਿਹੜੀ ਮਿੱਟੀ ਪਾ ਕੇ ਟਾਇਲ ਲਾਈ ਜਾਵੇਗੀ ਟੈਲ ਲਾ ਕੇ ਫਿਰ ਉੱਪਰਲਾ ਜਿਹੜਾ ਕਾਰਜੇ ਸਪੂਰਨ ਹੋਣਾ ਇਸ ਲਈ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਦੇਸ਼ ਦੀਆਂ ਵਿਦੇਸ਼ ਦੀਆਂ ਜਿੰਨੇ ਵੀ ਆਪਣੀ ਕਿਰਤ ਕਮਾਈ ਨੂੰ ਸਫਲਾ ਕਰਦੇ ਹੋਏ ਸੰਗਤਾਂ ਸਾਰੀਆਂ ਇਹਦੇ ਵਿੱਚ ਸਹਿਯੋਗ ਕਰਨ ਕਿਉਂਕਿ ਸੰਗਤਾਂ ਦੇ ਸਹਿਯੋਗ ਤੋਂ ਬਗੈਰ ਜਿਹੜੇ ਕੋਈ ਵੀ ਕਾਰਜ ਨੇ ਗੁਰੂ ਘਰਾਂ ਦੇ ਉਹ ਨਹੀਂ ਹੁੰਦੇ ਇਹ ਡੇਰਾ ਬਾਬਾ ਭਾਈ ਅਰਜੀਤ ਸਾਹਿਬ ਨਗਰ ਖੁਖੈਣ ਜ਼ਿਲ੍ਹਾ ਕਪੂਰਥਲਾ ਵਿਖੇ ਇਹ ਜਿਹੜੇ ਸੇਵਾ ਦੇ ਕਾਰਜ ਚੱਲ ਰਹੇ ਨੇ ਇਹ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੇ ਆ ਸੰਗਤਾਂ ਦਾ ਬਹੁਤ ਭਾਰੀ ਸਹਿਯੋਗ ਹੈ ਤਾਂ ਕਰਕੇ ਹੀ ਇਹ ਜਿਹੜੇ ਇੰਨੇ ਵੱਡੇ ਕਾਰਜ ਨੇ ਜੋ ਕਿ 75 ਸੈਂਕੜੇ ਜਗ੍ਹਾ ਦੇ ਉੱਤੇ ਲੈਂਟਰ ਪਾਉਣਾ ਔਰ ਉਹ ਵੀ 3 ਮਹੀਨਿਆਂ ਦੇ ਵਿੱਚ ਵਿੱਚ 3-4 ਮਹੀਨਿਆਂ ਦੇ ਵਿੱਚ ਵਿੱਚ ਇਹ ਕਾਰਜ ਹੋ ਜਾਣਾ ਇਹ ਸਾਰੀ ਕਿਰਪਾ ਆਕਾਲਪੁਰਖ ਵਾਹਿਗੁਰੂ ਦੀ ਹੈ ਮਹਾਂਪੁਰਖਾਂ ਦੀ ਹੈ ਜਿਹੜੇ ਜਿਨ੍ਹਾਂ ਦਾ ਪਵਿੱਤਰ ਸਥਾਨ ਹੈ ਧੰਤਨ ਬਾਬਾ ਭਾਈ ਅਰਜੀਤ ਸਾਹਿਬ ਜੀ ਬਾਬਾ ਜੂਰੀ ਦਾਤੀ ਬਾਬਾ ਮੰਗਲ ਦਾਤੀ ਬਾਬਾ ਨਰੈਨ ਦਾਤੀ ਬਾਬਾ ਜਮਣਾ ਦਾਤੀ ਬਾਬਾ ਸੰਤਾ ਦਾਤੀ ਬਾਬਾ ਆਰਾਮ ਸਰੂਪ ਜੀ ਸੰਤ ਬਾਬਾ ਧਰਮ ਸਿੰਘ ਜੀ ਇਹ ਅੱਠਵਾਂ ਪੁਰਖਾਂ ਦਾ ਸਥਾਨ ਹੈ ਔਰ ਸਾਰੇ ਸਹਯੋਗ ਮਹਾਂਪੁਰਖ ਜਿਨੇ ਵੀ ਇਲਾਕੇ ਦੇ ਨੇ ਜਿਸ ਤਰ੍ਹਾਂ ਬਾਬਾ ਲੀਡਰ ਸਿੰਘ ਜੀ ਗੁਰਦੁਆਰਾ ਗੁਰਸਰ ਸਾਹਿਬ ਬਾਬਾ ਮਹਾਤਮਾ ਮੋਨੀ ਜੀ ਖੇੜਾ ਬੇਟ ਅਤੇ ਬਾਬਾ ਸ਼ਮਸ਼ੇਰ ਸਿੰਘ ਜੀ ਨਰੈਨ ਸਰ ਬਾਬਾ ਬਲਵੀਰ ਸਿੰਘ ਦੀ ਸੀਚੇਵਾਲ ਔਰ ਕਾਰਸੇਵਾ ਵਾਲੇ ਮਹਾਂਪੁਰਖ ਦਲਪੰਥਾਂ ਦੇ ਮੁਖੀ ਔਰ ਸਾਰਿਆਂ ਦਾ ਬੜਾ ਭਾਰੀ ਇਹਨਾਂ ਕਾਰਜਾਂ ਦੇ ਵਿੱਚ ਸਾਡੇ ਦਾਸਾਂ ਦੇ ਨਾਲ ਸਹਿਯੋਗ ਹੈ ਔਰ ਸੰਗਤਾਂ ਦਾ ਬਹੁਤ ਸਹਿਯੋਗ ਹੈ ਇਸ ਕਰਕੇ ਸਾਰੇ ਕਾਰਜ ਜਿਹੜੇ ਆ ਸੇਵਾ ਦੇ ਅੱਜ ਵੀ ਨਿਰੰਤਰ ਉਸੇ ਤਰ੍ਹਾਂ ਹੀ ਚੱਲ ਰਹੇ ਨੇ ਤੇ ਇਸ ਲਈ ਹੁਣ ਆ ਜੋ ਇੱਕ ਦਰਬਾਰ ਸਾਹਿਬ ਪਹਿਲਾਂ ਸੀ ਉਹ ਨੀਵਾ ਹੋ ਗਿਆ ਚਾਰ ਚੁਫੇਰੇ ਲੈਂਟਰ ਪੈਣ ਕਰਕੇ ਤੇ ਉਸਦੇ ਪਾਣੀ ਦੀ ਨਿਕਾਸੀ ਨਹੀਂ ਸੀ ਹੈਗੀ ਉਹਦੀ ਹੁਣ ਪਟਾਈ ਜਿਹੜੀ ਉਹ ਸ਼ੁਰੂ ਕੀਤੀ ਹੈ ਟਾਈਲਾਂ ਤੋਂ ਪੁੱਟ ਕੇ ਤੇ ਉਹਦੇ ਵਿੱਚ ਤੇ ਮਿੱਟੀ ਪਾਈ ਜਾਵੇਗੀ ਤੇ ਉਹਦੇ ਦੂਜੇ ਬੰਨੇ ਪੈਲੀਆਂ ਵਾਲੇ ਬੰਨੇ ਜੋ ਉਹਦਾ ਪਾਣੀ ਦਾ ਨਿਕਾਸ ਕੀਤਾ ਜਾਣਾ ਇਹ ਸਾਰੇ